ਅੱਛਾ, ਇੱਥੋਂ ਪਾਉਂਦੇ ਆ।
ਇਹ ਜੀ ਆਹ ਫੈਕਟਰੀ ਚਲਾ ਰਿਹਾ ਜੀ ਇਹ।
ਹਾਂ,
ਉਹਦਾ ਜਿੰਨਾ ਵੀ ਕੈਮੀਕਲ ਵਾਲਾ ਤੇ ਗੰਦਾ ਪਾਣੀ ਆ, ਉਹਦੇ ਵਿੱਚ ਆਉਂਦਾ ਜੀ। ਇਹ ਹੁਣ ਇਹ ਮੰਨ ਕੇ ਰੋਜ਼ ਭਰ ਜਾਂਦੀ ਹੈ ਜੀ ਇਹ।
ਆ ਹਾਂ,
ਹਾਂ, ਇਹਦੇ ਵਿੱਚੋਂ ਇਹ
ਵਾਹ ਬਈ ਹਰਸ਼ ਬਾਈ, ਇਹ ਪੋਲਾ ਕੰਮ ਹੈ।
ਇਹਦੀ ਕਪੈਸਿਟੀ ਕਿੰਨੀ ਕੁ ਹੋਊਗੀ?
ਇਹ ਇਹਦੇ ਜਿੱਡੇ ਹੀ ਹੈ ਜੀ।
ਇਹਦੇ ਜਿੱਡਾ।
ਹਾਂਜੀ, ਤੇ ਜਿਹੜਾ ਆਹ ਪਾਣੀ ਹੈ ਜੀ, ਇਸ ਪਾਣੀ ਨੂੰ ਅਸੀਂ ਰੋਕਿਆ, ਇਹਨੂੰ ਇਸ ਪਾਣੀ ਨੂੰ ਚੱਕ ਕੇ ਉਹ ਇੱਥੇ ਕੱਢਿਆ ਜੀ, ਸਾਰਾ ਇਹਦੇ ਚ ਕੱਢਦਾ।
ਹੂੰ,
ਤੇ ਆਹ ਹੁਣ ਤੁਸੀਂ ਦੇਖ ਹੀ ਲਓ ਜੀ।
ਇਹਦੀ ਕਿੰਨੀ ਕੁ ਹੋਊਗੀ? ਤੁਸੀਂ ਤਾਂ ਸਾਰੇ ਪਿੰਡ ਵਾਲੇ, ਕਪੈਸਿਟੀ ਕਿੰਨੀ ਕੁ ਹੋਊਗੀ?
ਇਹ ਹੈਗਾ ਜੀ, ਇਹ ਵੀਹ ਵੀਹ ਆਏ ਆ ਜੀ ਤੇ ਪੰਦਰਾਂ ਆਏਗਾ ਤੇ ਪੰਦਰਾਂ ਪੰਦਰਾਂ ਵੀਹ ਫੁੱਟ ਥੱਲੇ ਡੂੰਘਾ ਹੈ।
ਹਾਂ, ਬੱਲੇ ਬੱਲੇ, ਇਸ ਚ ਵੀ ਹੈ।
ਹਾਂ ਹਾਂ, ਆ ਵੀ ਇਹੀ ਚੀਜ਼ ਹੈ, ਇਹ ਵੀ ਇਹੀ
ਫਿਰ ਹੁਣ ਨਵੀਆਂ ਬਣਾਈਆਂ ਨਾ ਜੀ, ਪਹਿਲਾਂ ਤਾਂ ਇਹ ਪਹਿਲਾਂ ਇਹ ਪੁਰਾਣੀਆਂ।
ਆ ਮਾੜੀ ਜੀ ਇੱਕ ਗੱਲ ਸੁਣ ਲਿਓ ਜੇ, ਆ ਵਿਖਾ ਵੀ ਦਿਓ ਜੇ ਆ ਕੇ ਕਿ ਇਹ ਪੰਦਰਾਂ ਫੁੱਟ ਘੱਟੋ ਘੱਟ ਹੋਊਗਾ ਐ ਹਨਾ, ਤੇ ਡੂੰਘਾਈ ਵੀ ਇੰਨੀ ਐ, ਐ
ਆ ਦੇਖਾ। ਹਾਂਜੀ, ਤੇ ਵੀਹ ਆਏ ਆ ਜੀ, ਪੰਦਰਾਂ ਵੀਹ ਹੋਇਆ ਜੀ।
ਵੀਹ ਡੂੰਘਾਈ ਹੋਊਗੀ, ਵੀਹ ਹੋਊ ਡੂੰਘਾਈ।
ਨੂੰ ਵੀ ਐ ਐ, ਤੇ ਇੱਥੇ ਪੂਰਾ ਪਾਣੀ ਭਰਦਾ ਹੈ ਤੇ ਇੱਕ ਇਧਰਲੇ ਪਾਸੇ ਇੱਥੇ ਵੀ ਭਰਦਾ ਹੈ। ਹੁਣ ਇੱਕ ਮੈਂ ਤੁਹਾਨੂੰ ਵੀ ਗੱਲ ਦੱਸਦਾ ਤੇ ਨਾਲ ਨਾਲ ਮੈਂ ਸਾਡੇ ਜਿਹੜੇ ਸਰਦਾਰ ਮੁੱਖ ਮੰਤਰੀ ਕਸਟੋਡੀਅਨ ਸਾਹਿਬ ਨੂੰ ਜ਼ਰੂਰ ਦੱਸਣਾ ਚਾਹੁੰਦਾ ਕਿ ਇਹ ਪੋਲਿਊਸ਼ਨ ਬੋਰਡ ਵੱਲੋਂ ਇਹਨਾਂ ਨੂੰ ਲਾਇਸੈਂਸ ਨਹੀਂ ਦਿੱਤਾ ਗਿਆ, ਫਰਦਰ ਕੈਂਸਲ ਕੀਤਾ ਹੋਇਆ, ਰੱਦ ਕੀਤਾ ਹੋਇਆ। ਤਾਂ ਇਹ ਕਿਹੜੇ ਕਾਨੂੰਨ ਦੇ ਤਹਿਤ ਇਹ ਫੈਕਟਰੀ ਚੱਲ ਰਹੀ ਹੈ? ਇਹਨਾਂ ਕੋਲੇ, ਪਿੰਡ ਵਾਲਿਆਂ ਕੋਲੇ ਸਬੂਤ ਹੈ। ਔਰ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਾਂ, ਇਹ ਜੇ ਭਗਵੰਤ ਮਾਨ ਦੀ ਸਰਕਾਰ ਕਰੇ ਨਾ ਕਰੇ, ਇਸ ਬੰਦੇ ਨੂੰ ਸਜ਼ਾ ਹੋਊਗੀ, ਇਹ ਲਿਖ ਕੇ ਲੈ ਲਓ, ਕਿਉਂਕਿ ਵਾਟਰ ਐਕਟ ਦਾ ਜਿਹੜਾ ਹੈ ਨਾ ਕਾਨੂੰਨ ਦੇ ਤਹਿਤ ਬੰਦ ਕੀਤੀ ਹੋਈ ਚੀਜ਼ ਜੇ ਕੋਈ ਚਲਾਉਂਦਾ ਹੈ, ਉਹਨੂੰ ਸਜ਼ਾ ਹੈ। ਇਹ ਇਹਨੂੰ ਐਫਲੂਐਂਟ ਵਾਟਰ ਆਂਦੇ ਨੇ, ਮਤਲਬ ਜਿਹੜਾ ਕੈਮੀਕਲ ਦਾ ਵਾਟਰ ਹੁੰਦਾ ਨਾ, ਇਹ ਉਹਨੂੰ ਕੱਢਦੇ ਨੇ ਔਰ ਇਹ ਵਾਟਰ ਅੱਗੇ ਚੱਕ ਕੇ ਜਿੱਥੇ ਵੀ ਪੈ ਰਿਹਾ, ਇਹ ਗੁਨਾਹ ਹੈ।
ਸਾਡੇ ਬਾਣਾ ਚ ਹੀ ਪੈਂਦਾ ਜੀ ਇੱਥੇ।
ਨਹੀਂ ਜੀ, ਪਹਿਲਾਂ ਤਾਂ ਧਰਤੀ 'ਚ ਪਾਉਂਦਾ ਸੀਗਾ ਜੀ, ਉਹ
ਆਹ ਸਾਰਾ ਇੱਥੇ ਪਾਉਂਦਾ ਜੀ।
ਹੈ
ਪਹਿਲਾਂ ਪਹਿਲਾਂ ਤਾਂ ਖੂਹਾਂ 'ਚ ਪਾਈ ਗਏ, ਜ਼ਮੀਨ 'ਚ ਹੀ।
ਖੂਹੀ 'ਚ ਧਰਤੀ 'ਚ ਪਾਉਂਦਾ ਸੀ, ਇੱਕ ਉਹ ਖੂਹੀ ਆ, ਇੱਕ ਆਹ ਖੂਹੀ।
ਆ ਉਹ ਵੀ ਮੈਂਸ਼ਨ ਨਹੀਂ ਕੀਤਾ ਜਿਵੇਂ ਪੋਲਿਊਸ਼ਨ ਬੋਰਡ ਨੇ ਵੀ ਜ਼ਮੀਨ ਦੇ ਵਿੱਚ ਪਾ ਰਿਹਾ। ਆਹ ਆਹ ਦੇਖੋ ਜੀ, ਆਹ ਪਿਆ ਆਹ ਖੂਹ ਹੈ ਜੀ, ਕਾ ਨਾਲ ਖੂਹ ਆ।
ਕੋਈ ਵੀ ਦਿਖਾ ਦਿਓ, ਕੋਈ ਵੀ ਦਿਖਾ ਦਿਓ।
ਨਹੀਂ, ਇਹ ਤਾਂ ਵਿਖਾਈ ਹੋਈ ਹੈ ਪਹਿਲਾਂ ਵੀ, ਤੇ ਹੁਣ ਉਹ ਚ ਪਾਉਂਦਾ ਪਹਿਲਾਂ, ਇੱਧਰ ਵੀ ਲੈ ਆ ਵੀ ਆ ਜਾਓ ਜਰਾ ਵਿਖਾ ਦਈਏ ਇੱਥੇ ਜਰਾ।
ਹਾਂ, ਤੇ ਆਹ ਹੁਣ ਆਹ ਜੀ ਆਹ ਛੱਡੋ ਆਹ ਆਹ ਵਿੱਚੋਂ ਟੀਨਾਂ ਤੋਂ
ਜਮੈਟਰ ਹੋਰ ਲਿਆਇਆ, ਸੀਲ ਕਰਕੇ ਹੋਰ ਲਿਆਇਆ ਜਮੈਟਰ ਚਲਾਉਂਦਾ ਨਹੀਂ।
ਦੇਖ ਕੇ ਚਾਦਰਾਂ ਤੇ ਨਾ ਚੜ ਜਾਓ ਓਏ। ਉਹ ਵੀ ਹਿੱਲਦਾ। ਅੱਛਾ ਅੱਛਾ, ਹੁਣ ਜਿਹੜੀ ਅਸਲ ਗੱਲ ਆਪਾਂ ਤੁਹਾਡੀ ਮੋਟਰ ਵਾਲੀ
ਹੁਣ ਆਹ ਹੈ ਜੀ, ਹੁਣ ਆਹ ਹੈ ਜੀ, ਹੁਣ ਆਹ ਪਾਣੀ ਵੀ ਇਹ ਇਹ ਉਹਦਾ ਫੈਕਟਰੀ ਚਲਾ ਰਿਹਾ ਹੈਗਾ, ਉਹਦਾ ਕੈਮੀਕਲ ਵਾਲਾ ਪਾਣੀ ਇੱਥੇ ਹੁੰਦਾ ਜੀ, ਹੁਣ ਇਹ ਸਾਰਾ ਬਾਹਰ ਕੱਢਦਾ।
ਹੁਣ ਇਹਨਾਂ ਨੇ ਆਹ ਬਣਾਈ ਹੈ। ਬਾਹਰ ਕਰ,
ਇੱਧਰ ਕੱਢਦਾ।
ਹਾਂ ਹਾਂ ਜੀ, ਆਹ ਸਾਰਾ ਆਹ ਖਾਲੀਆਂ ਪੱਟਰੀਆਂ ਓਪਨ ਚ ਹੀ ਕੱਢੀ ਜਾਂਦਾ ਜੀ।
ਬਾਹਰ ਓਪਨ ਜੀ, ਓਪਨ ਚ।
ਓਕੇ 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 ਓਕੇ, ਇੱਧਰ ਦੀ ਆ ਜਰਾ।
ਤੇ ਆ ਕੀ ਹੈ ਜੀ?
ਅੱਛਾ, ਇੱਕ ਗੱਲ ਹੁਣ ਦੱਸ ਦਈਏ ਕਿਰਾ ਕਿ ਇੱਥੇ ਮੋਟਰ ਸੀਗੀ,
ਹਾਂਜੀ,
ਆਹ ਸੀ ਜੀ ਮੋਟਰ
ਆ ਲੱਗੀ ਹੋਈ ਹੈ ਨਾ,
ਇੱਥੇ ਇਹਨੂੰ
ਹਾਂ, ਇਹ ਹੁਣ ਵੀ ਲੱਗੀ ਹੈ ਮੌਕੇ ਤੇ।
ਇਹ ਮੋਟਰ ਹੈ ਜਿਹਦੇ ਰਾਹੀਂ ਇਹ ਪਾਣੀ ਇੱਥੋਂ ਚੱਕ ਕੇ ਉੱਥੇ ਸੁੱਟਦਾ।
ਹਾਂਜੀ,
ਹੁਣ ਇਹ ਦੱਸ ਦੇਣ ਲਈ ਵੀ ਇਹ ਪਾਣੀ ਜਦੋਂ ਇਹ ਆ ਫੈਕਟਰੀ ਬੰਦ ਹੋਣੀ ਹੈ, ਹੋਈ ਵੀ ਆ, ਆਰਡਰ ਹੋਏ ਵੇ ਨੇ ਦੇ, ਤਾਂ ਇਹ ਪਾਣੀ ਕਿੱਥੋਂ ਆਉਂਦਾ ਹੈ?
ਇਹ ਇੰਡਸਟਰੀਅਲ ਵੇਸਟੇਜ ਹੈ, ਇਹ ਫੈਕਟਰੀ ਚੱਲਣ ਕਰਕੇ ਨਿਕਲਦੀ ਹੈ। ਤੇ ਹੁਣ ਜਿਹੜੀ ਵੱਡੀ ਗੱਲ ਮੈਂ ਕਹਿਣ ਲੱਗਿਆ ਕਿ ਆ ਬੈਠੇ ਸਾਰੇ ਪਿੰਡ ਵਾਲੇ, ਇੱਧਰ ਵੀ ਅਸੀਂ ਤੁਹਾਨੂੰ ਜਾ ਕੇ ਵੀ ਵਿਖਾਉਣੇ ਆ। ਇਹਨਾਂ ਨੇ ਇਹ ਮੋਟਰ ਚੱਕ ਕੇ ਕਿੱਥੇ ਰੱਖ ਲਈ ਸੀ ਤੁਸੀਂ?
ਇੱਥੇ ਰੱਖਤੀ ਸੀ ਅੱਜ ਤੇ ਆਪਣੀ ਗੱਡੀਆਂ ਖੜੀਆਂ।
ਆਹ ਗੱਡੀਆਂ ਵਾਲੀ ਥਾਂ ਤੇ ਮੋਟਰ ਰੱਖਤੀ ਕਿ ਗੱਲ ਚੱਲ ਰਹੀ ਹੈ, ਇਹ ਫੈਕਟਰੀ ਦਾ ਤਾਂ ਬੰਦ ਦਾ ਆਰਡਰ ਹੈ। ਇਹਨਾਂ ਦੇ ਉੱਤੇ ਤੁਹਾਡੇ ਤੇ ਕੱਲਿਆਂ ਤੇ ਕੀਤਾ ਜਾਂ ਬਾਕੀਆਂ ਤੇ ਵੀ ਕੀਤਾ?
ਹਾਂਜੀ ਹਾਂਜੀ, ਇਹ ਚਾਰ ਅਣਪਛਾਤੇ, ਇੱਕ ਮੇਰੇ ਤੇ।
ਪੰਜ ਬੰਦਿਆਂ ਦੇ ਕਮਾਲੂ ਪਿੰਡ ਦਿਆਂ ਦੇ ਇਹਨਾਂ ਦੇ ਨਾਂ ਲੈ ਕੇ ਤੇ ਚਾਰ ਅਣਪਛਾਤੇ ਜਿਹਨੂੰ ਮਰਜ਼ੀ ਪਾ ਦੇਣ। ਇਹਨਾਂ ਤੇ ਕਿਹੜੀ ਦਫਾ ਲਾਈ ਹੈ ਤੁਹਾਡੇ ਤੇ?
ਚੋਰੀ ਦਾ ਜੀ।
ਚੋਰੀ ਦਾ ਮੁਕੱਦਮਾ ਕਰਤਾ ਜੀ, ਐਫ ਆਈ ਆਰ ਕੱਟਤੀ, ਮੁਕੱਦਮਾ ਨਹੀਂ ਐਫ ਆਈ ਆਰ ਕੱਟਤੀ।
ਸਾਹਮਣੇ ਹੈ।
ਹੁਣ ਇਹ ਦੱਸੋ, ਕੇਸ ਇਹਨਾਂ ਤੇ ਹੋਣਾ ਚਾਹੀਦਾ ਜਿਹੜੇ ਕਿ ਸਰਕਾਰ ਦੀ ਕਨਸਟੀਟਿਊਸ਼ਨਲ ਬਾਡੀ ਦਾ ਆਰਡਰ ਨੂੰ ਡਿਨਾਈ ਕਰ ਰਹੇ ਆ, ਐਫਲੂਐਂਟ ਵਾਟਰ ਕੱਢ ਕੇ ਬਾਹਰ ਪਾ ਰਹੇ ਨੇ, ਤੇ ਕੇਸ ਇਹਨਾਂ ਤੇ ਹੋ ਰਿਹਾ ਹੈ। ਮੈਂ ਸਿਰਫ ਪੁਲਿਸ ਵਾਲਿਆਂ ਨੂੰ ਪੁੱਛਣਾ ਚਾਹੁੰਦਾ ਕਿ ਜਿਹੜਾ ਤੁਸੀਂ ਕੇਸ ਇਹਨਾਂ ਤੇ ਕੀਤਾ ਹੈ, ਇਹ ਕਿਹੜੀ ਗੱਲ ਦਾ ਕੀਤਾ? ਚੋਰੀ ਦਾ। ਆਹ ਤਾਂ ਪਈ ਉਹ ਮੋਟਰ, ਤੇ ਚੋਰੀ ਕਿਵੇਂ ਹੋ ਗਈ? ਤੇ ਫਿਰ ਤੁਹਾਡੇ ਅੱਜ ਡੀਐਸਪੀ ਸਾਹਿਬ ਇਹਨਾਂ ਨੂੰ ਆ ਕੇ ਆਂਦੇ ਨੇ ਕਿ ਕੇਸ ਨਹੀਂ ਕਰਾਂਗੇ, ਸਿਰਫ ਇਸ ਲਈ ਕਿ ਅਸੀਂ ਸਾਰੇ ਆਉਣ ਵਾਲੇ ਆਂ। ਹਲੇ ਤੁਸੀਂ ਗਾਂਹ ਵੇਖਿਓ ਜੇ, ਪਰਸੋਂ ਵੀ ਅਸੀਂ ਆਉਣਾ ਗਿੱਦੜਵਾਏ, ਉਦੋਂ ਬਾਅਦ ਇੱਥੇ ਫੌਜ ਆਊਗੀ ਸਾਰੀ, ਪੱਤਰਕਾਰਾਂ ਦੀ ਵੀ ਤੇ ਹੋਰ ਲੋਕਾਂ ਨੂੰ ਵੀ ਸੱਦਾਂਗੇ। ਤੁਸੀਂ ਐਂ ਸਮਝ ਲਿਆ ਓਏ, ਐਂ ਕਰ ਦਿਓਗੇ ਤੁਸੀਂ, ਜਿਹੜਾ ਮਰਜ਼ੀ ਧੱਕਾ ਕਰੋਗੇ। ਅਸੀਂ ਉਹਨੂੰ ਹਾਈ ਕੋਰਟ ਲੈ ਕੇ ਜਾਵਾਂਗੇ ਇਸ ਬੰਦੇ ਨੂੰ। ਪੰਜਾਬ ਪੋਲਿਊਸ਼ਨ ਬੋਰਡ ਨੂੰ ਡੇਢ ਮਹੀਨਾ ਪਹਿਲਾਂ ਇਹਨਾਂ ਨੇ ਐਪਲੀਕੇਸ਼ਨ ਦਿੱਤੀ ਹੋਈ ਹੈ ਕਿ ਆਹ ਫੈਕਟਰੀ ਬੰਦ ਹੈ, ਫਿਰ ਵੀ ਚੱਲ ਰਹੀ ਹੈ। ਉਹਨਾਂ ਤੇ ਮੁਕੱਦਮਾ ਨਾ ਕਰਕੇ ਜਿਹੜੇ ਬੰਦੇ ਰੋਕਣਾ ਚਾਹ ਰਹੇ ਪਿੰਡ ਵਾਲੇ, ਇਹਨਾਂ ਤੇ ਮੁਕੱਦਮਾ ਕਰੀ ਜਾਂਦੇ ਹੋ ਤੁਸੀਂ। ਬੱਲੇ ਹੋ ਤੇਰੀ ਬਦਲਾਅ ਵਾਲੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ, ਆਹ ਲੋਕਾਂ ਦੀ ਸਰਕਾਰ, ਲੋਕਾਂ ਦੁਆਰਾ ਲੋਕਾਂ ਲਈ, ਇਹਨਾਂ ਤੇ ਧੱਕਾ ਕਰੋ ਤੁਸੀਂ। ਔਰ ਮੈਂ ਆ ਪੁਲਿਸ ਵਾਲਿਆਂ ਨੂੰ ਵੀ ਕਹਿ ਦੇਣਾ ਚਾਹੁੰਦਾ, ਇਹ ਸਰਕਾਰਾਂ ਹਮੇਸ਼ਾ ਨਹੀਂ ਰਹਿਣੀਆਂ, ਫਿਰ ਕਿੱਧਰ ਜਾਓਗੇ? ਇਹਨਾਂ ਨੇ ਤਾਂ ਜੇਲ੍ਹ 'ਚ ਜਾਣਾ, ਮੈਂ ਲਿਖ ਕੇ ਦਿੰਨਾ ਤੁਹਾਨੂੰ, ਇਹ ਜੇਲ੍ਹ 'ਚ ਜਾਊਗਾ ਬੰਦਾ ਜਿਹੜਾ ਬੰਦਾ ਸਿੱਧਾ ਕਾਨੂੰਨ ਤੋੜ ਰਿਹਾ, ਜਾਂ ਫਿਰ ਕਾਨੂੰਨ ਦਾ ਰਾਜ ਨਾ ਹੋਵੇ। ਹਾਂ, ਦੁੱਖ ਦੀ ਗੱਲ ਇਹ ਹੈ ਜਿਹੜੇ ਰਾਜ ਦੀ ਕਾਨੂੰਨ ਦੀ ਰੱਖਿਆ ਕਰਨ ਲਈ ਅਸੀਂ ਬਹਾਈ ਹੈ ਸਰਕਾਰ, ਉਹ ਇਹਨਾਂ ਨਾਲ ਮਿਲੀ ਫਿਰਦੀ ਹੈ। ਇਹਨਾਂ ਦੀ ਕੀ ਅੰਡਰਸਟੈਂਡਿੰਗ ਹੈ ਇਹ ਆਪ ਦੱਸ ਦੇਣਗੇ। ਜਿਹੜੀ ਚੀਜ਼ ਸ਼ਰੇਆਮ ਬੰਦ ਕੀਤੀ ਹੋਈ ਹੈ ਕਿ ਇਹ ਗੰਦ ਪਾਉਂਦਾ ਹੈ, ਪਾਣੀ ਗਲਤ ਹੈ, ਇਹਦੀਆਂ ਫਾਰਮੈਲਿਟੀਆਂ ਨਹੀਂ, ਲਾਇਸੈਂਸ ਰੱਦ ਹੈ, ਫਿਰ ਵੀ ਇਹ ਫੈਕਟਰੀ ਚੱਲ ਰਹੀ ਹੈ। ਉਹਦੀ ਰਿਪੋਰਟ ਇਹ ਕਰ ਚੁੱਕੇ ਨੇ ਡੇਢ ਮਹੀਨਾ ਪਹਿਲਾਂ, ਤੁਸੀਂ ਉਹ ਰਿਪੋਰਟ ਤੇ ਕਾਰਵਾਈ ਨਹੀਂ ਕਰ ਰਹੇ, ਉਲਟਾ ਇਹਨਾਂ ਨੂੰ ਡਰਾ ਰਹੇ ਹੋ। ਕੋਈ ਗੱਲ ਨਹੀਂ, ਕਰ ਲਓ, ਅਸੀਂ ਤਾਂ ਹਾਈ ਕੋਰਟ ਵੀ ਜਾਵਾਂਗੇ ਤੇ ਸਰਕਾਰ ਵਾਲੇ ਲੰਬੇ ਸਮੇਂ ਦੀ ਨਹੀਂ, ਉਦੋਂ ਬਾਅਦ ਤੁਸੀਂ ਕਿੱਧਰ ਜਾਓਗੇ ਸਾਰੇ, ਇਹਦਾ ਅੰਦਾਜ਼ਾ ਲਾ ਲਿਓ ਜੀ। ਇੱਥੇ ਭੁਗਤਣੀ ਪੈਣੀ ਹੈ ਤੁਹਾਨੂੰ ਸਾਰਿਆਂ ਨੂੰ। ਔਰ ਮੈਂ ਇਹਨੂੰ ਵੀ ਆਣਾ ਜਿਹੜਾ ਵੀ ਹੈਗਾ ਫੈਕਟਰੀ ਵਾਲਾ, ਓਏ ਬੰਦਿਆ ਰੱਬ ਦਿਆ, ਇੰਨਾ ਚ ਰਹਿੰਦਾ ਰਿਹਾ, ਇਹਨਾਂ ਦੇ ਵੱਲ ਦਾ ਹੋ ਕੇ ਖੜ ਜਾ, ਨਹੀਂ ਤਾਂ ਤੇਰਾ ਇਹੋ ਜਿਹਾ ਹਾਲ ਕਰਾਂਗੇ ਤੈਨੂੰ ਸਮਝ ਨਹੀਂ ਆਉਣੀ।
ਜਿਹੜੇ ਕਾਨੂੰਨ ਤੋੜ ਰਿਹਾ ਤੂੰ, ਆਹੀ ਪੁਲਿਸ ਵਾਲੇ ਤੈਨੂੰ ਹੀ ਜਿਵੇਂ ਕਰਨਗੇ, ਉਸ ਤੋਂ ਬਾਅਦ ਵੇਖ ਲਈ ਕੀ ਹੁੰਦਾ ਤੇਰੇ ਨਾਲ। ਉਹ ਥਾਣੇਦਾਰ ਜਿਹਾ ਕਿੱਧਰ ਗਿਆ ਜਿਹੜਾ ਤੈਨੂੰ ਧਮਕੀ ਦਿੰਦਾ ਸੀ, ਹੁਣ ਕਿੱਥੇ ਆ?
ਉਹ ਤਾਂ ਪਤਾ ਨਹੀਂ, ਉਹ ਤਾਂ ਬਦਲੀ ਹੋ ਗਈ ਜੀ।
ਸ਼ਰੇਆਮ ਆ ਕੇ ਆ ਸਾਰੇ ਪਿੰਡ ਦੇ ਵਿੱਚ ਧਮਕੀਆਂ ਦੇ ਰਹੇ ਆ ਤੁਹਾਡੇ ਪੁਲਿਸ ਵਾਲੇ। ਵਾਹ ਮੁੱਖ ਮੰਤਰੀ ਸਾਹਿਬ, ਉਧਰ ਵਿਖਾ ਦੇ ਇੱਕ ਵਾਰੀ, ਸਾਰਾ ਪਿੰਡ ਫੇਰ ਬੈਠਾ ਹੋਇਆ ਅੱਜ। ਕੀ ਇਹ ਵਿਚਾਰੀਆਂ ਬੀਬੀਆਂ ਸਾਡੀਆਂ, ਬਜ਼ੁਰਗ ਸਾਡੇ, ਸਾਰਾ ਪਿੰਡ ਕੰਮ ਦੀ ਰੁੱਤ 'ਚ ਇਸੇ ਕੰਮ ਲਈ ਕਰਦਾ ਰਵੇ। ਆ ਜਾਓ ਇੱਧਰ ਜ਼ਰਾ।
ਪਹਿਲਾਂ ਇੱਕ ਜਨਰੇਟਰ ਤਾਂ ਜੀ ਇਹਦਾ ਸੀਜ਼ ਕਰਤਾ ਸੀਗਾ ਜੀ।
ਹੈ
ਕਨੈਕਸ਼ਨ ਕੱਟਣ ਤੋਂ ਬਾਅਦ ਜਨਰੇਟਰ ਵੀ ਸੀਜ਼ ਕਰਤਾ ਸੀਗਾ।
ਇੱਕ ਹੋਰ ਗੱਲ ਸੁਣ ਲਿਓ ਜੇ,
ਜਨਰੇਟਰ ਹੋਰ ਲਿਆਂਦਾ ਜੀ ਅੰਦਰ।
ਹੋਰ ਲਿਆ, ਉਹ ਵੀ ਚਲਾ ਲਿਆ ਜੀ ਪਹਿਲਾਂ ਵਾਲਾ ਵੀ।
ਜਦੋਂ ਇਹਦਾ ਰੱਦ ਹੋਇਆ ਹੈ ਲਾਇਸੈਂਸ, ਇਹਨੂੰ ਰੀਨਿਊ ਨਹੀਂ ਕੀਤਾ ਗਿਆ, ਉਦੋਂ ਬਾਅਦ ਇਹਨਾਂ ਦਾ ਇੱਕ ਜਨਰੇਟਰ ਸੀਗਾ ਜਿਹਨੂੰ ਸੀਜ਼ ਕਰ ਲਿਆ ਗਿਆ ਸੀਗਾ। ਹੁਣ ਇਹ ਨਵਾਂ ਜਨਰੇਟਰ ਲੈ ਕੇ ਆਏ ਨੇ। ਕੀ ਕੋਈ ਦੱਸੂਗਾ ਉਹ ਨਵਾਂ ਜਨਰੇਟਰ ਦਾ ਵਾਲੇ ਦਾ ਆਪਣੇ ਕੋਲੇ ਹੈਗੀ ਹੈ ਨਾ ਰਿਕਾਰਡਿੰਗ ਜਿਹੜਾ ਲੈ ਕੇ ਆਏ ਸੀ ਇਹ?
ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ।
ਉਹਦੇ ਸਾਡੇ ਕੋਲੇ ਰਿਕਾਰਡ ਹੈਗਾ। ਹੁਣ ਦੱਸੂਗੇ ਅਥਾਰਟੀ ਇਹ ਕਿਉਂ ਹੋ ਰਿਹਾ ਆ? ਵਿਚਾਰੇ ਯਾਰ, ਇਹਨਾਂ ਨੇ ਕੋਈ ਗੁਨਾਹ ਕੀਤਾ? ਅਸੀਂ ਤੁਹਾਨੂੰ ਵੋਟਾਂ ਪਾ ਦਿੱਤੀਆਂ, ਇਹ ਗੁਨਾਹ ਹੋ ਗਿਆ ਸਾਡੇ ਕੋਲੋਂ।